ਲੋਕ ਸਭਾ ਇਲੈਕਸ਼ਨ ਦੇ ਦਿਨ ਰਹਿ ਗਏ ਚਾਰ, ਚੋਣ ਪ੍ਰਚਾਰ ਦੇ ਦਿਨ ਰਹਿ ਗਏ ਦੋ, ਚੋਣ ਪ੍ਰਚਾਰ ਰੁਕ ਜਾਏਗਾ। ਸੋ ਉਸ ਤੋਂ ਪਹਿਲਾਂ ਅਕਾਲੀ ਦਲ ਦੇ ਵੱਡੇ ਆਗੂ ਬਿਕਰਮਜੀਤ ਸਿੰਘ ਮਜੀਠੀਆ ਨੇ ਜਿਵੇਂ ਹੀ ਆਮ ਆਦਮੀ ਪਾਰਟੀ ਦੇ ਉੱਪਰ ਵੱਡੇ ਇਲਜ਼ਾਮ ਲਾਤੇ ਨੇ। ਆਮ ਆਦਮੀ ਪਾਰਟੀ ਦੇ ਪਹਿਲਾਂ ਇੱਕ ਮੰਤਰੀ ਦੀ ਅਸ਼ਲੀਲ ਵੀਡੀਓ ਦਾ ਬਵਾਲ ਮਚਾਇਆ, ਅੱਜ ਇੱਕ ਹੋਰ ਮੰਤਰੀ ਦੀ ਅਸ਼ਲੀਲ ਵੀਡੀਓ ਲੈ ਕੇ ਆ ਗਏ ਨੇ। ਸੋ ਮਜੀਠੀਆ ਸਾਹਿਬ ਜਦੋਂ ਵੀ ਆਉਂਦੇ ਨੇ, ਕੋਈ ਵੱਡਾ ਬਵਾਲ ਮਚਾ ਦਿੰਦੇ ਨੇ। ਜਦੋਂ ਸੋਸ਼ਲ ਮੀਡੀਆ ਆਪਣੇ ਪੋਸਟ ਪਾਉਂਦੇ ਨੇ, ਕਿਸੇ ਮੰਤਰੀ ਦੀ ਜਾਂ ਕਿਸੇ ਐਮ ਐਲ ਏ ਦੀ ਜਿਹੜੀ ਇਹੋ ਜਿਹੀ ਵੀਡੀਓ ਜਾਂ ਕਲਿੱਪ ਆਡੀਓ ਪੇਸ਼ ਕਰਦੇ ਨੇ। ਸੋ ਇੱਕ ਹੋਰ ਮੰਤਰੀ ਬਲਕਾਰ ਸਿੰਘ ਨੂੰ ਫਸਾ ਲਿਆ ਬਿਕਰਮਜੀਤ ਸਿੰਘ ਮਜੀਠੀਆ ਨੇ, ਜੋ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ, ਕਰਤਾਰਪੁਰ ਸਾਹਿਬ ਤੋਂ ਵਿਧਾਇਕ ਨੇ ਔਰ ਜਲੰਧਰ ਦੇ ਵਿੱਚ ਜਿਨ੍ਹਾਂ ਦਾ ਵੱਡਾ ਆਧਾਰ ਹੈ। ਸੋ ਬਲਕਾਰ ਸਿੰਘ ਨੂੰ ਜਿਹੜਾ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਉਹਨਾਂ ਦੀ ਇੱਕ ਐਸੀ ਵੀਡੀਓ ਲੈ ਕੇ ਆਏ ਨੇ, ਅਸ਼ਲੀਲ ਵੀਡੀਓ, ਜੋ ਕਹਿੰਦੇ ਨੇ ਅਸੀਂ ਗਵਰਨਰ ਸਾਹਿਬ ਨੂੰ ਔਰ ਜਿਹੜਾ ਕਿ ਇਸ ਵੀਡੀਓ ਦੇ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਵੀ ਜਾ ਕੇ ਦੱਸਾਂਗੇ ਕਿ ਇਸ ਨੂੰ ਹੁਣ ਬਲਕਾਰ ਸਿੰਘ ਨੂੰ ਸਰਕਾਰ ਦੇ ਵਿੱਚ ਬਣਿਆ ਰਹਿਣ ਦਾ ਹੱਕ ਹੈ ਜਾਂ ਨਹੀਂ ਹੈ। ਬਲਕਾਰ ਸਿੰਘ ਫਸ ਗਿਆ, ਜੋ ਸਥਾਨਕ ਸਰਕਾਰਾਂ ਬਾਰੇ ਮੰਤਰੀ ਫਸਾ ਲਿਆ ਬਿਕਰਮਜੀਤ ਸਿੰਘ ਮਜੀਠੀਆ ਨੇ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੁਹਾਨੂੰ ਅਸੀਂ ਉਹ ਵੀਡੀਓ ਵੀ ਸੁਣਾਉਂਦੇ ਹਾਂ, ਉਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਬਲਕਾਰ ਸਿੰਘ ਦਾ ਜਿਹੜਾ ਕਿ ਅਸ਼ਲੀਲ ਹਰਕਤਾਂ ਸਾਹਮਣੇ ਆਈਆਂ ਨੇ। ਸੋ ਬਲਕਾਰ ਸਿੰਘ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ, ਜੋ ਕਿ ਪਹਿਲਾਂ ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਹੋਏ ਹੋਏ ਨੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕਰ ਜਾਂਦੇ ਨੇ ਔਰ ਆਮ ਆਦਮੀ ਪਾਰਟੀ ਦੇ ਵਿਧਾਇਕ ਬਣਦੇ ਨੇ ਕਰਤਾਰਪੁਰ ਸਾਹਿਬ ਤੋਂ। ਸੋ ਕਰਤਾਰਪੁਰ ਸਾਹਿਬ ਤੋਂ ਵਿਧਾਇਕ ਬਣਨ ਤੋਂ ਬਾਅਦ ਇੱਕ ਵਾਰ ਪਹਿਲਾਂ ਵੀ ਚਰਚਾ ਦੇ ਵਿੱਚ ਆਉਂਦੇ ਨੇ, ਜਦੋਂ ਆਪਣੇ ਪੁੱਤਰ ਨੂੰ ਜਿਹੜਾ ਕਿ ਉੱਥੇ ਇੱਕ ਪ੍ਰਾਈਵੇਟ ਜਿਹੜੀ ਕਿ ਨੌਕਰੀ ਲਵਾਉਂਦੇ ਨੇ, ਜੋ ਗੁਜਰਾਲ ਯੂਨੀਵਰਸਿਟੀ ਦੇ ਵਿੱਚ, ਜਿਹੜੀ ਗੁਜਰਾਲ ਯੂਨੀਵਰਸਿਟੀ ਜਲੰਧਰ ਦੇ ਵਿੱਚ, ਉਹਦੇ ਵਿੱਚ ਉਹ ਲਵਾਉਂਦੇ ਨੇ, ਉਦੋਂ ਵੀ ਬਵਾਲ ਮਚਦਾ ਹੈ। ਲੇਕਿਨ ਉਸ ਤੋਂ ਬਾਅਦ ਫਿਰ ਜਿਹੜਾ ਕਿ ਬਲਕਾਰ ਸਿੰਘ ਮਜੀਠੀਆ ਨੂੰ ਕਹਿੰਦੇ ਨੇ, ਧਮਕੀਆਂ ਦਿੰਦੇ ਨੇ। ਲੇਕਿਨ ਅੱਜ ਫਿਰ ਮਜੀਠੀਆ ਨੇ ਉਹਨਾਂ ਦੀ ਇੱਕ ਐਸੀ ਅਸ਼ਲੀਲ ਵੀਡੀਓ ਪੇਸ਼ ਕੀਤੀ ਹੈ, ਜੋ ਕਿ ਤੁਹਾਨੂੰ ਉਹਨਾਂ ਦੇ ਬਿਕਰਮਜੀਤ ਸਿੰਘ ਮਜੀਠੀਆ ਮਜੀਠੀਆ ਤੋਂ ਜਿਹੜੇ ਬੋਲ ਨੇ ਉਹ ਸੁਣਾਉਂਦੇ ਹਾਂ।
ਇਹ ਵੀਡੀਓ ਇਸ ਲਈ ਵੀ ਦੇ ਕੇ ਆਇਆ ਸੀਗਾ ਕਿਉਂਕਿ
ਆਪਣੇ ਜਿਹੜਾ ਪੋਸਟ ਪਾਈ ਹੈ ਬਿਕਰਮਜੀਤ ਸਿੰਘ ਮਜੀਠੀਆ ਨੇ, ਬਲਕਾਰ ਸਿੰਘ ਨੂੰ ਘੇਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਮੰਤਰੀ ਜਿਹੜੇ ਨੇ ਉਹ ਨਹੀਂ ਹਟ ਰਹੇ, ਤੇ ਉਸ ਤੋਂ ਬਾਅਦ ਕੀ ਬਣ ਰਿਹਾ ਪੰਜਾਬ ਦੇ ਵਿੱਚ। ਸੋ ਬਿਕਰਮਜੀਤ ਸਿੰਘ ਮਜੀਠੀਆ ਮਜੀਠੀਆ ਤੋਂ ਸੁਣੋ ਪਹਿਲਾਂ ਉਹਨਾਂ ਦੇ ਜਿਹੜੇ ਕਿ ਵੀਡੀਓ ਬਾਰੇ ਦੱਸ ਰਹੇ ਨੇ।
ਪਬਲਿਕ ਆਫਿਸ 'ਚ ਬੈਠੇ ਜੇ ਮਿਨਿਸਟਰ ਸਾਹਿਬਾਨ, ਜਿਨ੍ਹਾਂ ਨੇ ਲੋਕਾਂ ਦੇ ਕੰਮ ਕਰਨੇ ਹੁੰਦੇ ਆ, ਪਬਲਿਕ ਡੀਲਿੰਗ 'ਚ ਬਹਿਣਾ ਹੁੰਦਾ, ਜਿਨ੍ਹਾਂ ਕੋਲ ਪੰਜਾਬ ਦੀਆਂ ਧੀਆਂ ਭੈਣਾਂ ਹੋਰ ਲੋਕ ਕੰਮ ਕਰਾਉਣ ਆਉਂਦੇ ਨੇ, ਤੇ ਜੇ ਉਹਨਾਂ ਦੀਆਂ ਇਹ ਜੀਆਂ ਅਸ਼ਲੀਲ ਹਰਕਤਾਂ ਹੋਣਗੀਆਂ, ਜੇ ਉਹਨਾਂ ਦੇ ਕਾਰਨਾਮੇ ਮਾੜੇ ਹੋਣਗੇ, ਤੇ ਉਹ they don't have respect for women, ਉਹ ਧੀਆਂ ਭੈਣਾਂ ਦਾ ਸਤਿਕਾਰ ਨਹੀਂ ਕਰ ਸਕਦੇ ਔਰ ਮਾੜੀ ਸੋਚ ਔਰ ਮਾੜੀ ਅੱਖ ਰੱਖਦੇ ਨੇ।
ਹੂੰ
ਮੇਰਾ ਇਹ ਮੰਨਣਾ ਸੀਗਾ ਕਿ ਇਹੋ ਜਿਹੇ ਲੋਕ ਨਾ ਕੈਬਨਿਟ 'ਚ ਹੋਣੇ ਚਾਹੀਦੇ ਔਰ ਨਾ ਹੀ ਇਹੋ ਜਿਹੇ ਲੋਕ ਸਰਕਾਰਾਂ 'ਚ ਹੋਣੇ ਚਾਹੀਦੇ। ਫਾਰਮਰ ਪ੍ਰਾਈਮ ਮਿਨਿਸਟਰ ਦੇਵੇ ਗੌੜੇ ਦੇ ਮੁੰਡੇ ਦਾ ਵੀ ਬੜਾ ਰੌਲਾ ਪਿਆ, ਉਹਦੇ ਤੇ ਕੇਸ ਰਜਿਸਟਰ ਹੋਇਆ, ਉਹ ਬਾਹਰ ਭੱਜ ਗਿਆ। ਮਗਰ ਬਦਲਾਵ ਦੀ ਸਰਕਾਰ ਦੇ ਹਾਲਾਤ ਵੇਖੋ ਕਿ ਹਲੇ ਵੀ ਉਹਨੂੰ ਫੁੱਲ ਪ੍ਰੋਟੈਕਸ਼ਨ ਭਗਵੰਤ ਮਾਨ ਦੇ ਰਿਹਾ ਔਰ ਉਹਦਾ ਕਾਰਨ ਸਿਰਫ ਇਹ ਹੈ, ਲੋਕੋ, ਪੰਜਾਬ ਦਿਆਂ ਨੂੰ ਮੈਂ ਦੱਸਣਾ ਚਾਹੁੰਦਾ, ਕਿਉਂਕਿ ਇਹ ਮਿਨਿਸਟਰ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਪੱਧਰ ਤੇ ਲੋਕਲ ਬਾਡੀਜ਼ ਮਹਿਕਮਾ ਤੇ ਹੋਰਾਂ ਤੋਂ ਫੰਡਿੰਗ ਕਰਦਾ ਹੈ। ਇਹ ਇਹਨਾਂ ਦਾ ਪੈਸੇ ਬਣਾਉਣ ਦਾ ਇੱਕ ਸਾਧਨ ਬਣਿਆ। ਇਹਨਾਂ ਨੂੰ ਇਹ ਆ ਕਿ ਸਾਡੇ ਪੈਸੇ ਆਉਂਦੇ ਰਹਿਣ, ਅਸੀਂ ਠੱਗੀ ਠੋਰੀਆਂ ਮਾਰਦੇ ਰਹੀਏ, ਕੋਈ ਨਾ ਜੇ ਇਹੋ ਜਿਹਾ ਕੋਈ ਕੰਮ ਕਰੀ ਜਾਂਦਾ ਤੇ ਕਰੀ ਜਾਣ ਦਿਓ, ਸਾਨੂੰ ਕੋਈ ਫਰਕ ਨਹੀਂ। ਮਗਰ ਕੀ ਪੰਜਾਬ ਦੇ ਲੋਕ ਇਸ ਗੱਲ ਨੂੰ ਟੋਲਰੇਟ ਕਰਨਗੇ? ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਵੈਨ the chief minister ਦਾ ਆਪਦਾ ਕੈਰੈਕਟਰ ਢਿੱਲਾ ਹੋਵੇ, ਕੈਰੈਕਟਰਲੈਸ ਬੰਦਾ ਹੋਵੇ, ਉਸ ਤੋਂ ਆਸ ਰੱਖਣੀ ਕਿ ਉਹ ਦੂਜੇ ਕੈਰੈਕਟਰਲੈਸ ਬੰਦੇ ਦੇ ਖਿਲਾਫ ਐਕਸ਼ਨ ਲੈ ਲੂਗਾ, I think ਅਸੀਂ ਪੰਜਾਬੀਆਂ ਪੰਜਾਬੀਆਂ ਨੂੰ ਭੁਲੇਖਾ ਹੈ।
ਸੋ
ਕਟਾਰੂ ਚੱਕ ਦੀ ਵੀਡੀਓ ਪਹਿਲਾਂ ਆਈ, ਇੱਕ ਕੰਪਲੇਨ।
ਸੋ ਜਿਸ ਤਰ੍ਹਾਂ ਪਹਿਲਾਂ ਕਟਾਰੂ ਚੱਕ ਦੀ ਵੀਡੀਓ ਪੇਸ਼ ਕੀਤੀ ਗਈ, ਉਸੇ ਤਰ੍ਹਾਂ ਹੀ ਅੱਜ ਇਹ ਬਲਕੌਰ ਸਿੰਘ ਜੋ ਲੋਕਲ ਬਾਡੀਜ਼ ਮਿਨਿਸਟਰ ਨੇ, ਉਹਨਾਂ ਦੀ ਵੀਡੀਓ ਵੀ ਲੈ ਕੇ ਮੁੱਖ ਮੰਤਰੀ ਸਾਹਿਬ ਕੋਲ ਜਾਣਗੇ ਔਰ ਗਵਰਨਰ ਸਾਹਿਬ ਕੋਲ ਜਾਣਗੇ। ਲੇਕਿਨ ਉਹਨਾਂ ਨੇ ਇਹੀ ਕਿਹਾ ਕਿ ਮੁੱਖ ਮੰਤਰੀ ਤੋਂ ਅਸੀਂ ਕੀ ਆਸ ਰੱਖ ਸਕਦੇ ਹਾਂ, ਜਿਹੜਾ ਮੁੱਖ ਮੰਤਰੀ ਆਪ ਕਰੈਕਟਰਲੈਸ ਹੋਵੇ ਉਹ ਦੂਸਰਿਆਂ ਨੂੰ ਕੀ ਕਹੇਗਾ। ਸੋ ਲੋਕਲ ਬਾਡੀਜ਼ ਮਿਨਿਸਟਰ ਦੀ ਜਿਹੜੀ ਅਸ਼ਲੀਲ ਵੀਡੀਓ ਹੈ ਉਹ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ, ਲੇਕਿਨ ਉਹਨਾਂ ਨੇ ਵੀਡੀਓ ਸਾਹਮਣੇ ਲਿਆਂਦੀ ਹੋਈ ਹੈ। ਸੋ ਅਸੀਂ ਜਿਹੜੇ ਕਿ ਪੁਸ਼ਟੀ ਨਹੀਂ ਕਰਦੇ ਕਿ ਜੋ ਬਿਕਰਮਜੀਤ ਸਿੰਘ ਮਜੀਠੀਆ ਬੋਲ ਰਹੇ ਨੇ ਉਹਨਾਂ ਦੇ ਕਹਿਣ 'ਤੇ ਅਸੀਂ ਜਿਹੜਾ ਕਿ ਆਪ ਤੁਹਾਡੇ ਸਾਹਮਣੇ ਖਬਰ ਰੱਖ ਰਹੇ ਹਾਂ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਅੱਜ ਫਿਰ ਪੰਜਾਬ ਸਰਕਾਰ ਨੂੰ ਘੇਰਿਆ। ਪੰਜਾਬ ਸਰਕਾਰ ਦੇ ਇੱਕ ਹੋਰ ਮਿਨਿਸਟਰ ਦੇ ਕਾਰਨਾਮੇ ਦੱਸੇ ਨੇ, ਕਿਸ ਤਰ੍ਹਾਂ ਉਹ ਕਹਿੰਦੇ ਨੇ ਕਿ ਉਹਨਾਂ ਦੇ ਕੋਲ ਆਮ ਪਬਲਿਕ ਨੇ ਮਿਲਣ ਵਾਸਤੇ ਜਾਣਾ ਹੁੰਦਾ ਹੈ, ਧੀਆਂ ਭੈਣਾਂ ਨੇ ਜਾਣਾ ਹੁੰਦਾ ਹੈ, ਲੇਕਿਨ ਉਹ ਮਾੜੀ ਅੱਖ ਰੱਖਦੇ ਨੇ ਔਰ ਮਾੜੀ ਸੋਚ ਰੱਖਦੇ ਨੇ, ਜਿਹੜੀ ਵੀਡੀਓ ਉਹਨਾਂ ਦੇ ਕੋਲ ਹੈ। ਲੇਕਿਨ ਉਹ ਕਹਿੰਦੇ ਨੇ ਕਿ ਇਹ ਦੂਸਰਿਆਂ ਨੂੰ ਕੀ ਸੇਧ ਦੇਣਗੇ, ਪੰਜਾਬ ਦੇ ਲੋਕਾਂ ਨੂੰ ਕੀ ਸੇਧ ਦੇਣ ਦੇਣਗੇ ਜਿਹੜੇ ਆਪ ਮਿਨਿਸਟਰ ਇਸ ਤਰ੍ਹਾਂ ਦੇ ਗਲਤ ਹਰਕਤਾਂ ਕਰ ਰਹੇ ਨੇ। ਸੋ ਪੰਜਾਬ ਸਰਕਾਰ ਫਸਦੀ ਨਜ਼ਰ ਆ ਰਹੀ ਹੈ, ਜੋ ਕਿ ਇੱਕ ਜੂਨ ਨੂੰ ਇਲੈਕਸ਼ਨ ਹੋਣਾ ਹੈ। ਜਲੰਧਰ ਸੀਟ ਦੇ ਉੱਪਰ ਜਿਹੜਾ ਕਿ ਕ ਬਲਕਾਰ ਸਿੰਘ ਮੰਤਰੀ ਨੇ, ਉਹਨਾਂ ਦਾ ਵੱਡਾ ਪ੍ਰਭਾਵ ਹੈ ਔਰ ਜਲੰਧਰ ਸੀਟ ਤੋਂ ਉਹਨਾਂ ਦਾ ਜਿਹੜਾ ਇਹ ਵੀਡੀਓ ਪੇਸ਼ ਕੀਤੀ ਜਾ ਰਹੀ ਹੈ, ਜਿੱਥੇ ਉਹ ਜਲੰਧਰ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਸੋ ਬਿਕਰਮਜੀਤ ਸਿੰਘ ਮਜੀਠੀਆ ਨੇ ਅੱਜ ਲੋਕਾਂ ਸਾਹਮਣੇ ਜਿਹੜਾ ਅਸਲੀਅਤ ਲੈ ਕੇ ਆਂਦੀ ਔਰ ਬਿਨਾਂ ਜਿਹੜਾ ਕਿ ਪ੍ਰੂਫਾਂ ਤੋਂ ਕਦੇ ਨਹੀਂ ਬੋਲਦੇ ਔਰ ਜਿਹੜੇ ਉਹਨਾਂ ਕੋਲ ਪ੍ਰੂਫ ਹੁੰਦੇ ਨੇ, ਉਹਨਾਂ ਦੇ ਆਧਾਰ ਤੇ ਬਿਕਰਮਜੀਤ ਸਿੰਘ ਮਜੀਠੀਆ ਆਉਂਦੇ ਨੇ। ਸੋ ਅੱਜ ਬਿਕਰਮਜੀਤ ਸਿੰਘ ਮਜੀਠੀਆ ਨੇ ਆਮ ਆਦਮੀ ਪਾਰਟੀ ਦਾ ਇੱਕ ਮੰਤਰੀ ਹੋਰ ਘੇਰ ਲਿਆ, ਬਲਕਾਰ ਸਿੰਘ, ਜੋ ਕਿ ਬਲਕਾਰ ਸਿੰਘ ਤੇ ਮਜੀਠੀਆ ਦੇ ਵਿੱਚ ਅੰਕੜਾ ਕੁਝ ਜਿਹੜਾ ਕਿ ਛੱਤੀ ਦਾ ਅੰਕੜਾ ਹੈ। ਪਹਿਲਾਂ ਵੀ ਇੱਕ ਦੂਜੇ ਨੂੰ ਬਹੁਤ ਉੱਚੀਆਂ ਨੀਵੀਆਂ ਸੁਣਾ ਚੁੱਕੇ ਨੇ, ਲੇਕਿਨ ਕਿਤੇ ਨਾ ਕਿਤੇ ਜਦੋਂ ਬਿਕਰਮਜੀਤ ਸਿੰਘ ਮਿਨਿਸਟਰ ਸੀ ਤਾਂ ਬਲਕਾਰ ਸਿੰਘ ਉਦੋਂ ਉਹਨਾਂ ਦੇ ਕੋਲ ਕੰਮ ਕਰਦਾ ਸੀ, ਉਦੋਂ ਪੁਲਿਸ ਦੇ ਵਿੱਚ ਅਫਸਰ ਸੀ ਔਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਸਾਰਾ ਬਲਕਾਰ ਸਿੰਘ ਦੀ ਜਾਣਕਾਰੀ ਹੈ। ਲੇਕਿਨ ਬਲਕਾਰ ਸਿੰਘ ਹੁਣ ਇਸ ਤੇ ਆਪਣਾ ਕੀ ਸਪਸ਼ਟੀਕਰਨ ਦਿੰਦਾ ਹੈ, ਜੋ ਵੀਡੀਓ ਬਿਕਰਮਜੀਤ ਸਿੰਘ ਮਜੀਠੀਆ ਚੱਕੀ ਫਿਰਦੇ ਨੇ, ਕਿ ਉਹ ਬਲਕਾਰ ਸਿੰਘ ਦੀ ਅਸਲੀ ਹੈ ਤੇ ਜਾਂ ਕਟਾਰੂ ਚੱਕ ਵਾਂਗ ਉਹ ਕੋਈ ਝੂਠੀ ਹੈ? ਸੋ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਿਆ ਜੇ ਕਿ ਬਿਕਰਮਜੀਤ ਸਿੰਘ ਮਜੀਠੀਆ ਕਿਉਂ ਇਸ ਤਰ੍ਹਾਂ ਹਰ ਮੰਤਰੀਆਂ ਦੀ ਵੀਡੀਓ ਲਿਆ ਕੇ ਜਿਹੜਾ ਕਿ ਸੋਸ਼ਲ ਮੀਡੀਆ ਤੇ ਜਿਹੜਾ ਕਿ ਪਾਉਂਦਾ ਹੈ ਔਰ ਇਹਨਾਂ ਨੂੰ ਮੰਤਰੀਆਂ ਨੂੰ ਘੇਰਦਾ ਹੈ। ਸੋ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਤਾਜ਼ਾ ਤੇ ਨਵੀਂ ਜਾਣਕਾਰੀ ਮਿਲ ਸਕੇ। ਸੋ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਹੋਰ ਅੱਜ।